ਸੋਚੋ, ਆ ਦੇਖੋ, ਹੁਣ ਤਾਂ ਮਾਸੀ ਨੇ ਤੁਹਾਡੇ ਵਾਸਤੇ ਆ ਦੇਖੋ ਭੇਜਿਆ।
ਹੋਰ ਐਵੇਂ ਨਾ ਚਿੱਤ ਖਰਾਬ ਕਰ, ਰੋਂਦੇ ਨੇ।
ਹਮ ਮਨ ਖਰਾਬ ਹੁਣ ਤਾਂ ਹੁਣ ਤਾਂ
ਮਹਿੰਦੀ ਤਾਂ ਤੇਰੀ ਮਾਂ ਹੀ ਆ। ਚਲ ਤਾਂ ਹੁਣ ਯਾਦ ਤਾਂ ਆਉਂਦੀ ਆ। ਇਹ ਚ
ਲੋ ਜੀ, ਹੁਣ ਫਿਰ
ਕਿੰਨੀ ਮੰਮੀ ਵੀ ਕੋਲ।
ਹੁਣ ਐਡਾ ਕੁ ਤਾਂ ਟੇਬਲ ਬਣਵਾਉਣਾ ਹੀ ਪੈਣਾ।
ਹਾਂ ਮੈਂ
ਪਹਿਲੀ ਬਿਮਾਰ ਹੋ ਕੇ ਆ ਗਈ ਭਾਬੀ।
ਨਹੀਂ, ਹੁਣ ਤਾਂ ਮੈਂ ਠੀਕ ਆ, ਦਵਾਈ ਖਾ
ਓਏ
ਲਿਆਤੀ ਦਵਾਈ?
ਫਾਰਮ ਵੀ ਲੈ ਕੇ ਆਇਆ। ਜੋਗਿੰਦਰ ਸਿੰਘ ਦਾ ਕਹਿੰਦੇ ਕਰਮਾਂ ਵਾਲੀ ਐ, ਮਾਮਾ ਮਾਮੀ ਇੰਨਾ ਪਿਆਰ ਮਿਲਦਾ ਮਾ ਹਨਾ। ਮੇਰੇ ਸਾਰੇ ਸ਼ੌਂਕ ਉਹਨਾਂ ਨੇ ਪੂਰੇ, ਪੇਕਿਆਂ ਦੇ ਫਰਜ਼ ਅਦਾ ਕੀਤੇ ਤੇ ਬਟ ਮੇਰੇ ਮਾਮਾ ਮਾਮੀ ਨੇ ਮੇਰਾ ਇੰਨਾ ਸਾਥ ਦਿੱਤਾ।
ਤੂੰ ਦੂਜੀਆਂ ਰਮਾਲ ਰਮਾਲਾਂ ਨਹੀਂ ਹੁੰਦੀਆਂ ਤੀਆਂ,
ਕਰਕੇ ਦੱਸ ਦਿਓ।
ਹਾਂ, ਉਹਦਾ ਪਹਿਲੇ ਟਾਈਮ ਦੇ ਵਿੱਚ ਬਾਹਲਾ ਕੰਮ ਕਰਦੇ ਹੁੰਦੇ ਸੀ ਨਾ ਹੱਥੀਂ, ਹੁਣ ਇੰਨਾ ਕਰਦੇ ਨਹੀਂ ਆ।
ਐਵੇਂ ਹੀ ਉਹ ਕਰਦੇ ਨੇ। ਹੂੰ।
ਏਦਾਂ ਲੱਗਦਾ ਮਸ਼ੀਨੀ, ਪਰ ਸਾਰੀ ਹੱਥੀਂ ਕਢਾਈ ਆ।
ਅੱਛਾ, ਇੱਕ ਤਾਂ ਹੀ ਤਾਂ ਬਿਮਾਰ ਹੋ ਗਏ ਹੁਣ।
ਫਿਰ ਮੈਂ ਬਲੌਗ ਨਹੀਂ ਬਣਾਇਆ। ਕੂਲਾ ਕੂਲਾ ਜਿਹਾ ਉੱਦਾਂ ਦਾ ਹੀ ਹੈ ਸੇਮ ਹਨਾ।
ਨਾਲੇ ਆਇਆ ਤੇਰੇ ਕੋਲੇ ਹੈ ਨਹੀਂ ਐਵੇਂ ਦਾ,
ਹਾਂ।
ਹਾਂ।
ਹਨਾ।
Hello, good morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs. I hope ਤੁਸੀਂ ਸਾਰੇ ਵਧੀਆ ਹੋਵੋਗੇ। ਲਾਸਟ ਵਲੌਗ 'ਚ ਤੁਸੀਂ ਦੇਖਿਆ ਸੀ ਗਏ ਸੀ ਨਾਨੀ ਜੀ ਨੂੰ ਮਿਲਣ, ਮਿਲ ਕੇ ਆ ਗਏ ਸੀ। ਇੰਨੀ ਜ਼ਿਆਦਾ ਨੀਂਦ ਆਈ ਸੀ, ਹੁੰਦੀ ਸਾਰੇ ਜਣੇ ਸੌਂ ਗਏ ਤੇ ਹੁਣ ਅਸੀਂ ਉੱਠੇ ਹਾਂ, ਈਵਨਿੰਗ ਦੇ ਵੱਜ ਗਏ ਸੱਤ ਹਨਾ।
ਹੂੰ।
ਗਰਮੀ ਐ, ਇਸ ਕਰਕੇ ਨੀਂਦ ਬਹੁਤ ਹੁੰਦੀ। ਤੇ ਇੱਧਰ ਮੰਮੀ ਨੇ ਚਾਹ ਬਣਾਤੀ ਮਿੰਟੋ ਮਿੰਟੀ, ਕਿਉਂਕਿ ਅਸੀਂ ਜਾਣਾ ਤੇ ਮਾਮੀ ਜੀ ਨੇ ਵੀ ਰੱਖੜੀ ਬੰਨ੍ਹਣ ਜਾਣਾ, ਮਾਮੀ ਜੀ ਵੀ ਸਾਡੇ ਨਾਲ ਜਾਣਗੇ। ਆਪਾਂ ਮਾਮੀ ਨੂੰ ਨਾਨਿਆਂ ਤੱਕ ਛੱਡ ਕੇ ਗਏ। ਤੇਰੇ ਨਜ਼ਾਰੇ ਵੇ ਨਾ। ਵੈਸੇ ਸੰਡੇ ਸੀ ਤੇ ਮਾਮਾ ਜੀ ਨੂੰ ਐਮਰਜੈਂਸੀ ਡਿਊਟੀ ਕਾਲ ਆ ਗਈ ਸੀ, ਡਿਊਟੀ ਐਮਰਜੈਂਸੀ ਜਾਣਾ ਪਿਆ ਤੇ ਮਾਮਾ ਜੀ ਵੀ ਲੇਟ ਆਏ ਆ। ਤੇ ਨਹੀਂ ਤੇ ਇਸ ਇਸ ਟਾਈਮ ਅਸੀਂ ਚੱਲ ਜਾਣਾ ਸੀ। ਮਾਮਾ ਜੀ ਦੀ ਵੇਟ ਕਰ ਰਹੇ ਸੀ ਕਿਉਂਕਿ ਮਾਮਾ ਮਾਮੀ ਨੇ ਵੀ ਸਾਡੇ ਨਾਲ ਹੀ ਜਾਣਾ। ਚਲੋ ਐਂ ਟਣ ਚਾਹ ਰੈਡੀ ਹੈ, ਚਾਹ ਪੀਓ, ਫਿਰ ਮਿਲਦੇ ਆ। ਹਜੇ ਤੱਕ ਸਾਡੀ ਅੱਖ ਨਹੀਂ ਖੁੱਲੀ ਚਾਹ ਪੀ ਕੇ, ਉਦੋਂ ਤੱਕ ਸਾਡੀ ਅੱਖ ਖੁੱਲ ਜੂਗੀ, ਫਿਰ ਮਿਲਦੇ। ਸਾਰਿਆਂ ਨੇ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰੇ। ਚਾਹ ਅਸੀਂ ਪੀ ਲਈ ਹੈ ਤੇ ਇੱਧਰ ਮਿਲੋ ਮਾਮਾ ਜੀ ਨੂੰ। ਜਦੋਂ ਮਾਮਾ ਜੀ ਆਏ ਸੀ ਸੁੱਤੇ ਪਏ ਸੀ। ਔਰ ਮਾਮਾ ਜੀ ਠੀਕ ਹੋ?
ਮਾਮਾ ਜੀ ਦਾ ਮੋਟਰਸਾਈਕਲ ਟੱਕਰ ਆ ਜੀ ਜਦੋਂ ਅਸੀਂ ਆਏ ਸੀ।
ਹਾਂ ਠੀਕ।
ਇਹਨਾਂ ਨੇ ਤੁਹਾਨੂੰ ਦੇਖ ਲਿਆ।
ਹੈਂ?
ਸੱਚ ਤੁਸੀਂ ਸਾਨੂੰ ਰਸਤੇ 'ਚ ਮਿਲੇ ਸੀ।
ਅੱਛਾ, ਮੈਂ ਜਾਂਦਾ ਸੀਗਾ।
ਏਜੰਸੀ ਕੋਲ ਆਏ, ਤੁਸੀਂ ਜਲਦੀ ਜਲਦੀ ਚਲੇ ਗਏ। ਰਸਤੇ 'ਚ ਜਦੋਂ ਆਪਾਂ ਹੁਸ਼ਿਆਰਪੁਰ 'ਚ ਐਂਟਰ ਕੀਤੇ, ਤੁਸੀਂ ਜਾ ਰਹੇ ਸੀ ਉਦੋਂ।
ਹਾਂ, ਦੇਖਿਆ ਹੋਣਾ ਮੈਂ।
ਮੈਂ ਕਿਹਾ ਮਾਮਾ ਜੀ ਨੂੰ ਅੱਜ ਛੁੱਟੀ, ਕਹਿੰਦੇ ਅੱਜ ਵੀ ਡਿਊਟੀ ਚਲੇ ਗਏ।
ਕੰਮ ਸੀਗਾ ਅੱਜ ਬਹੁਤ ਜ਼ਰੂਰੀ, ਤਾਂ ਜਾਣਾ ਪਿਆ।
ਹਾਂ, ਤੇ ਹੁਣ ਅਸੀਂ ਜਾਣਾ। ਤੇਰੇ ਨਜ਼ਾਰੇ, ਮਾਮਾ ਮਾਮੀ ਤਾਂ ਚੱਲੇ, ਹੁਣ ਮੇਰੇ ਨਾਲ ਤੂੰ ਲੈ ਨਜ਼ਾਰੇ।
ਆਹੋ, ਹੁਣ ਮੈਂ ਘਰੇ ਇਕੱਲਾ ਭੂਆ ਨਾਲ ਆਰਾਮ ਨਾਲ ਨਜ਼ਾਰੇ ਕਰਾਂਗੇ।
ਆਹੋ, ਫਿਲਮ ਦੇਖੂਗਾ।
ਫਿਲਮ ਫੁਲਮ ਦੇਖਣੀ ਆ।
ਕਹਿ ਮੈਂ ਗੇਮਾਂ ਖੇਲੂੰਗਾ ਹੁਣ ਮਗਰੋਂ।
ਹਾਂ, ਨਹੀਂ ਆ ਫਿਲਮ ਦੇਖਣੀ।
ਫਿਲਮ
ਹਾਂ ਹੂੰ।
ਮਿੰਟੋ ਮਿੰਟ ਹੀ ਹੋ ਗਏ ਸੀ ਤਿਆਰ। ਹੁਣ ਮਾੜੀ ਜਿਹੀ ਅੱਖਾਂ ਖੁੱਲੀਆਂ, ਇੰਨੀ ਨੀਂਦ ਆਈ ਸੀ।
ਹੂੰ।
ਮਾਮੀ ਨੇ ਆ ਕੇ ਸ਼ੌਕ ਦਿੱਤਾ, ਮਾਮੀ ਕਹਿੰਦੀ ਸਾਢੇ ਅੱਠ ਹੋ ਗਏ, ਤਾਂ ਅੱਖ ਖੁੱਲ ਗਈ।
ਆ ਲੈ ਇਹਨਾਂ ਦੀ
ਆਪਣੇ ਜਾਣ ਦੀ ਤਿਆਰੀ ਆ ਹੁਣ। ਇੱਧਰ ਮੈਨੂੰ ਰੱਖੜੀ ਦੇ ਗਿਫਟ ਮਿਲ ਗਏ ਆ, ਘਰ ਜਾ ਕੇ ਦਿਖਾਉਂਗੀ ਮੈਂ ਤੁਹਾਨੂੰ।
ਫੋਨ। ਇਹ ਨਵਾਂ ਲਿਆ।
ਅਸੀਂ ਚੱਲ ਪਏ ਸੀ
ਹਾਂਜੀ, ਅਸੀਂ ਸਾਡਾ ਜੀ ਬੋਲ ਬੈਠੇ ਪਿਆ ਜੀ। ਹਾਂਜੀ, ਹੁਣ ਅਸੀਂ ਲੁਧਿਆਣੇ ਤੋਂ ਜੀ ਅਸੀਂ ਪਹੁੰਚ ਗਏ ਜੀ।
ਤੇ ਮਾਮਾ ਤੇ ਮਾਮੀ ਜੀ ਨੇ ਨਾ ਲੁਧਿਆਣੇ ਜਾਣਾ ਸੀ, ਮਾਮੀ ਨੇ ਆਪਣੇ ਪੇਕਿਆਂ ਦੇ ਜਾਣਾ ਸੀ।
ਹਾਂ, ਹੁਣ ਮੈਂ ਜੀ ਸਾਰੀ ਇਨਫੋਰਮੇਸ਼ਨ ਦੱਸ ਰਹੀ ਹਾਂ ਜੀ।
ਮਾਮੀ ਉਹਨਾਂ ਨੂੰ ਛੱਡ
ਸਿੱਧੀ ਜੀ ਗੱਲ ਆ ਮੋਦੇ ਦੀ, ਮੈਂ ਮਾਮੇ ਉਹਨਾਂ ਨੇ ਆਉਣਾ ਸੀ
ਕਿੱਥੇ ਜਾਣਾ ਸੀ?
ਲੁਧਿਆਣੇ, ਕਿਉਂਕਿ ਮਾਮੀ ਦੇ ਪੇਕੇ ਲੁਧਿਆਣੇ ਨੇ।
ਹਾਂ,
ਮਾਮੀ ਉਹਨਾਂ ਨੂੰ ਅਸੀਂ ਉੱਥੇ ਡ੍ਰੌਪ ਕਰਕੇ ਅਸੀਂ ਰੋਟੀ ਪਾਣੀ ਖਾ ਕੇ ਉਹਨਾਂ ਚੱਲੇ ਘਰੇ। ਬਸ ਇੰਨੀ ਗੱਲਬਾਤ ਆ। ਤੇ ਸਾਰਿਆਂ ਨੇ ਜਿਹਨਾਂ ਹਾਲ ਤੱਕ ਚੈਨਲ ਸਾਡੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਕਿਉਂਕਿ ਇਹਨਾਂ ਦਾ ਬੋਲ ਬੜੇ ਇਹ ਤਾਂ ਬੋਲਣੀ ਆਂਦਾ।
ਆਪਾਂ ਸਾਢੇ ਦਸ ਵਜੇ ਤੱਕ ਘਰ ਪਹੁੰਚ ਜਾਣਾ। ਗਿਆਰਾਂ ਵੱਜ ਗਏ, ਸਾਢੇ ਗਿਆਰਾਂ ਵਜੇ ਤੱਕ,
ਸਾਢੇ ਦਸ ਵਜੇ ਪਹੁੰਚ ਜਾਣਾ, ਗਿਆਰਾਂ ਵੱਜ ਗਏ। ਵਾਹ,
ਸਾਢੇ ਗਿਆਰਾਂ ਵਜੇ ਤੱਕ ਘਰ ਪਹੁੰਚ ਜਾਣਾ। ਘਰ ਜਾ ਕੇ ਮਿਲਾਂਗੇ। ਘਰੋਂ ਵੀ ਇੰਨੇ ਫੋਨ ਆਈ ਜਾਂਦੇ, ਹਜੇ ਤੱਕ ਆਏ ਨਹੀਂ ਤੁਸੀਂ, ਆਏ ਨਹੀਂ।
ਕਿਸੇ ਦਾ ਫੋਨ ਨਹੀਂ ਆਇਆ, ਕਿਸੇ ਦਾ ਵੀ ਨਹੀਂ ਫੋਨ ਆਇਆ, ਇੱਕ ਇੱਕ ਵੀ ਫੋਨ ਨਹੀਂ। ਝੂਠ ਝੂਠ ਬੋਲਦੇ ਆ, ਝੂਠ ਝੂਠ।
ਮੈਨੂੰ ਤਾਂ ਆਏ ਆ, ਤੁਹਾਨੂੰ ਨਹੀਂ ਆਏ। ਤੁਹਾਨੂੰ ਨਹੀਂ ਆਏ, ਮੈਨੂੰ ਤਾਂ ਆਏ ਆ, ਮੈਨੂੰ ਤਾਂ ਆਏ ਆ, ਮੰਮੀ ਦਾ ਵੀ ਆਇਆ ਤਾਂ।
ਸਾਡੇ ਮੰਮੀ ਡੈਡੀ ਨੂੰ ਸਾਨੂੰ ਪਿਆਰ ਨਹੀਂ ਹੈਗਾ, ਇਸ ਕਰਕੇ ਸਾਨੂੰ ਕੋਈ ਫੋਨ ਨਹੀਂ ਕਰਦਾ।
ਤਾਂ ਤੁਹਾਨੂੰ ਨਹੀਂ ਆਏ, ਮੈਨੂੰ ਤਾਂ ਫੋਨ ਆਏ ਆ। ਘਰ ਜਾ ਕੇ ਮਿਲਾਂਗੇ ਹੁਣ ਅਸੀਂ।
ਤਾਂ ਫੋਨ ਹੈ ਤੁਹਾਡੇ ਘਰੇ ਕੋਈ ਕੁੱਤੇ ਦੀ ਸ਼ਾਨ ਨਹੀਂ ਕੱਢਦਾ ਤੁਹਾਡੀ, ਉਹਨਾਂ ਨੂੰ ਫੋਨ ਆਉਣਗੇ ਇਹਦੇ। ਕੀ ਕਰੇ ਵਿਚਾਰੇ,
ਬੋਲਿਆ ਨਹੀਂ ਜਾ ਰਿਹਾ, ਮੈਂ ਤਾਂ ਤਾਂ ਬੋਲ ਨਹੀਂ ਰਹੀ,
ਸਾਰੇ ਪਾਸੇ ਬੰਦ ਹੀ ਹੈ।
ਬੋਲਿਆ ਨਹੀਂ ਜਾ ਰਿਹਾ, ਹੁਣ ਮੈਂ ਕੀ ਬੋਲਾਂ। ਚਲੋ ਹੁਣ ਤੁਹਾਨੂੰ ਘਰ ਜਾ ਕੇ ਮਿਲਾਂਗੇ ਅਸੀਂ।
ਚਲੋ ਤੁਹਾਨੂੰ ਕੀ ਗੱਲ ਆ ਯਾਰ, ਮੇਰਾ ਬੋਲ ਨਹੀਂ ਨਿਕਲਦਾ, ਤੁਸੀਂ ਕੀ ਕਰੇ ਯਾਰ?
ਕੀ ਗੱਲ ਆ ਯਾਰ, ਠੰਡਾ ਪਾਣੀ, ਕੋਲਡ ਡਰਿੰਕ ਪੀ ਲਈਆਂ ਅੱਜ।
ਮੈਂ ਕਿਹੜਾ ਕਿਹਾ ਸੀ ਤੁਹਾਨੂੰ ਕੋਲ ਡਰਾ ਮੇਰਾ?
ਦੇਖੋ ਮੇਰੇ ਸਾਹਮਣੇ ਕੋਕ ਪਿਆ ਸੀ, ਬਾਅਦ ਵਿੱਚ ਮੈਂ ਇੰਨਾ ਕੰਟਰੋਲ ਕੀਤਾ, ਦੇ ਕੋਕ ਪੀਤਾ ਨਹੀਂ ਉਹਨਾਂ ਨੇ।
ਮੈਂ ਇੰਨਾ ਕੰਟਰੋਲ ਕੀਤਾ, ਮੈਂ ਕੋਕ ਵੀ ਨਹੀਂ ਕੀਤਾ ਜੀ।
ਬਸ ਲਿਓ ਫਟਾਫਟ ਗਲਾਸ ਲਿਓ।
ਲਿਆਓ ਮੇਰਾ ਆਪਣਾ ਹਾਜ਼ਮ, ਆਪਣਾ ਕਿਹੜਾ ਗਲੇ ਦੁਖਦੇ ਐ। ਸੋਚਿਆ ਟਰੱਕ ਦੇ ਵਿੱਚ ਮਾਰਾਂ ਗੱਡੀ ਟੱਕਰ ਕੇ, ਫੇਰ ਕੀ ਬਣੂ?
ਠੀਕ ਆ, ਮੈਂ ਤਾਂ ਕਿੱਦਾਂ ਬਚ ਜੂਗੀ।
ਏਦਾਂ ਵੱਜ ਜਾਂਦੀ ਹੁੰਦੀ, ਦੇਖ ਲਓ। ਚਾਚਾ ਡਾਉਨ ਸੁੱਤਾ ਨਹੀਂ ਦੀ ਵਾਲੇ, ਸੁੱਤਾ ਨਹੀਂ ਦੀ
ਚਾਚਾ ਸਾਡਾ ਸਾਡੀ ਵੀ ਕਰੇ। ਚਾਚੇ ਦਾ ਫੋਨ ਆਇਆ, ਚਾਚੇ ਦਾ ਫੋਨ ਆਇਆ।
ਫਿਲਮ ਦੇਖਦੇ ਹੈ।
ਗੱਡੀ ਗੱਡੀ ਨਹੀਂ ਬਾਹਰ ਲਾਉਣੀ, ਜਦੋਂ ਵੀ ਆਉਂਗੇ ਮੈਨੂੰ ਫੋਨ ਕਰ ਦਿਓ, ਮੈਂ ਜਾਗਦਾ ਪਈ।
ਏਦਾਂ ਤੋਂ ਨਹੀਂ ਲੱਗਣ ਦਿੰਦਾ, ਜਾਨ ਚਾਹੀਦੀ ਇਹਦੇ ਲਈ। ਚੱਲ ਚੰਗਾ ਚਾ, ਬਾਏ ਬਾਏ, ਟਾਟਾ, ਮਿਲਦੇ ਆ ਕੱਲ ਨੂੰ।
ਕੱਲ ਨੂੰ ਮਿਲਦੇ।
ਹਾਂਜੀ ਸੰਗਤ, ਪਹੁੰਚ ਗਈਆਂ ਘਰੇ।
ਲਾਈਟ ਤੇ ਚੱਲ ਰਹੀ ਹੈ।
ਲਾਈਟ ਉਹ ਥੋੜੇ ਸਾਫ਼ ਕਰਨ ਵਾਲੇ ਨੇ।
ਘਰ ਪਹੁੰਚ ਗਏ ਅਸੀਂ। ਸੱਗੂ ਵੀਰੂ ਨੂੰ ਸਭ ਤੋਂ ਪਹਿਲਾਂ ਪਤਾ ਲੱਗ ਗਿਆ। ਨੀਂਦ ਬਹੁਤ ਆਈ ਪਈ ਹੈ ਨਾ।
ਥੱਕ ਗਏ, ਤਿੰਨ ਚਾਰ ਘੰਟੇ ਜਾਣ ਨੂੰ, ਚਾਰ ਘੰਟੇ ਆਉਣ ਨੂੰ,
ਘੱਟੋ ਘੱਟ ਸੱਤ ਤੋਂ ਅੱਠ ਘੰਟੇ ਗੱਡੀ ਚਲਾਈ ਤੁਸੀਂ ਨਾ।
ਨੌ ਘੰਟੇ।
ਹਾਂ,
ਵਾਹ ਹੋਇਆ।
ਹੁਣ ਤਾਂ ਡਿੱਗਣਾ ਹੀ ਆ ਬੈੱਡਾਂ ਤੇ ਜਾ ਕੇ। ਕੌਣ ਆਊ? ਡੈਡੀ।
ਜੱਸ ਬੜੀ ਬੌਣੀ ਹਾਲੇ ਸੁੱਤੀ ਨਹੀਂ ਹੋਣੀ। ਬੌਣੀ ਦੇਖਦੀ ਹੋਣੀ ਆ ਕੋਰੀਅਨ। ਡੈਡੀ ਵੀ ਐ ਨਹੀਂ ਪਤਾ ਫਿਲਮ ਦੇਖਦਾ ਹੋਵੇ। ਫਿਲਮ ਦੇਖਦੇ ਡੈਡੀ? ਫਿਲਮ ਦੇਖਦਾ ਦੀ ਨਹੀਂ ਸੁੱਤਾ ਡੈਡੀ।
ਮੈਂ ਤਾਂ ਗੋਲੀ ਵੀ ਰੱਖਦੀ।
ਮਿਲੋ ਸੱਗੂ ਮੈਡਮ। ਕੀ ਹੋ ਗਿਆ?
ਆ ਦੇਖੀ, ਇੱਕ ਉਧਰ ਲੈ ਕੇ ਇੱਕ ਉਧਰ।
ਮੈਨੂੰ ਨਹੀਂ ਮਿਲਣਾ ਸੀ, ਮੈਨੂੰ ਨਹੀਂ ਮਿਲਣ ਦਾ ਪਤਾ ਤੈਨੂੰ।
ਆ ਜਾ ਹੁਣ।
ਉਹ ਦੇਖੋ ਸਾਰੇ ਜਾਗਦੇ ਪਏ ਆ।
ਆ ਆ ਦੁਨੀਆ ਦੀ।
ਅਜੇ ਨਹੀਂ ਅੱਜ, ਅਜੇ ਨਹੀਂ ਅੱਜ, ਅਜੇ ਨਹੀਂ ਅੱਜ।
ਉਹ ਉਹ ਵੀਰੂ ਤਾਂ ਦੇਖੋ ਵੀਰੂ, ਤੈਨੂੰ ਨੀ ਪਤਾ ਮਿਲਣਾ ਹੈਗਾ ਓਏ।
ਹਾਂ
ਗੱਡੀ ਅੰਦਰ ਲਾ ਕੇ।
ਹਾਂ, ਅੰਦਰ ਲਾ ਕੇ
ਹਾਂ, ਇੱਕ ਹੀ ਅੰਦਰ ਲਾ ਕੇ ਚਾਚਾ ਜਾਗਦਾ ਪਿਆ ਸੀ।
ਜਾਗਦੀ
ਚਾਚਾ ਡੈਡੀ ਨੂੰ ਕਹਿੰਦਾ ਉਰੇ ਆ ਜਾ ਮੇਰੇ ਲਈ।
ਚਾਚਾ ਤਾਂ ਕਦੋਂ ਦਾ ਫੋਨ ਮਾਰ ਰਿਹਾ।
ਹਾਂ,
ਹੁਣ ਜਾ ਰਹੇ ਫਿਰ
ਰਵੀ ਤੇ ਤੇਰੇ ਡੈਡੀ ਨੂੰ ਉਰੇ ਆ ਜਾਓ, ਹੋਰ
ਕਿਉਂ?
ਕਹਿੰਦਾ ਇੱਥੇ ਆ ਜਾ।
ਉਰੇ ਅੱਜ ਗੱਲਾਂ ਮਾਰਾਂਗੇ।
ਕਹਿੰਦਾ ਮੇਰਾ ਜੀ ਨਹੀਂ ਲੱਗ ਰਿਹਾ ਹੈਗਾ। ਪਹਿਲਾਂ ਡੈਡੀ ਚਾਚੇ ਨਾਲ ਪਿਆ ਦਿੰਦਾ, ਕਹਿੰਦਾ ਚੰਗੀ।
ਅੱਛਾ। ਈਵਨਿੰਗ ਐਵਰੀਵਨ, ਤੇ ਕੱਲ੍ਹ ਵਾਲਾ ਅਸੀਂ ਬਲੌਗ ਕਰ ਰਹੇ ਹਾਂ ਕੰਟੀਨਿਊ। ਕੱਲ੍ਹ ਅਸੀਂ ਰਾਤੀ ਬਾਰਾਂ ਵਜੇ ਆਏ ਸੀ। ਉਸ ਤੋਂ ਬਾਅਦ ਕੱਲ੍ਹ ਤਾਂ ਆਉਂਦੇ ਆਉਂਦੇ ਪਹਿਲਾਂ ਮੈਨੂੰ ਬੁਖਾਰ ਚੜ੍ਹ ਗਿਆ, ਆ ਕੇ ਮੈਂ ਹੋ ਗਈ ਬਿਮਾਰ। ਬਿਮਾਰ ਕਰਕੇ ਹੁਣ ਥੋੜ੍ਹਾ ਮਾੜਾ ਜਿਹਾ ਸੈੱਟ ਹੋਏ ਹਾਂ। ਅਤੇ ਉੱਥੇ ਵੀ ਕੱਲ੍ਹ ਇੰਨਾ ਵਲੋਗ ਨਹੀਂ ਸ਼ੂਟ ਕੀਤਾ, ਥੋੜ੍ਹੀ ਕੰਡੀਸ਼ਨ ਇਮੋਸ਼ਨਲ ਜਿਹੀ ਹੋਈ ਪਈ ਸੀ, ਇਸ ਕਰਕੇ ਮੈਂ ਵਲੋਗ ਨਹੀਂ ਸ਼ੂਟ ਕੀਤਾ ਅਤੇ ਮੈਨੂੰ ਵੀ ਉਹਦੇ ਕਰਕੇ ਬੁਖਾਰ ਚੜ੍ਹ ਗਿਆ। ਅਤੇ ਹੁਣ ਈਵਨਿੰਗ ਦੇ ਵੱਜ ਗਏ ਛੇ ਅਤੇ ਦਾਲ ਸਾਡੇ ਪਈ ਆ, ਮੈਨੂੰ ਲੱਗਦਾ ਬਣਾਉਣੀ ਨਹੀਂ ਪੈਣੀ। ਛੋਟੀ ਨੇ ਰੋਟੀ ਲਾ ਲਈ ਆ ਅਤੇ ਮੰਮੀ ਵਿਚਾਰੀ ਮੱਝਾਂ ਨੂੰ ਲੱਗੀ ਆ ਧੂੰਆਂ ਘਰ, ਅਤੇ ਡੈਡੀ ਕਰ ਰਹੇ ਸੀ ਟੋਕਾ। ਜਸਟ ਹੁਣੇ ਟੋਕਾ ਕੀਤਾ। ਇੱਕ ਜਗ੍ਹਾ ਘੱਟ ਆ, ਉਹਦੇ ਕਰਕੇ ਸਮਾਨ ਦਾ ਬਹੁਤ ਔਖਾ ਹੋ ਜਾਂਦਾ। ਕਾਫੀ ਜ਼ਿਆਦਾ ਕਮੈਂਟ ਆਏ ਪਏ ਸੀ, ਮੈਂ ਸੋਚਿਆ ਸਾਰਿਆਂ ਦੇ ਕਰਦਾ ਰਿਪਲਾਈ। ਇੱਕ ਆਇਆ ਪਾਰਸ ਸਿੰਘ ਦਾ, ਵੈਰੀ ਨਾਈਸ ਵਲੋਗ ਦੀਦੀ, thank you so much dear. ਹੋਰ ਦੱਸੋ ਤੁਹਾਡਾ ਕੀ ਹਾਲ ਚਾਲ ਆ? Preet Singla, very nice video, God bless you, thank you so much dear. ਇੱਕ ਆਇਆ ਗੁਰਲੀਨ ਕੌਰ ਦਾ, ਕਹਿੰਦੇ ਵੀਰੇ ਕਟਿੰਗ ਨਾਲੋਂ ਪੱਗ ਜ਼ਿਆਦਾ ਸੋਹਣੀ ਲੱਗਦੀ ਹੈ ਤੁਹਾਡੇ, ਫਰੋਮ ਖੇਰੂ। ਹਾਂਜੀ, ਇਹਨਾਂ ਦੀ ਪੱਗ ਜ਼ਿਆਦਾ ਸੋਹਣੀ ਲੱਗਦੀ ਹੈ, ਇਹਨਾਂ ਨੂੰ ਬੰਨਣੀ ਨਹੀਂ ਆਉਂਦੀ। ਕਾਫੀ ਜ਼ਿਆਦਾ ਪੱਗਾਂ ਲੈ ਕੇ ਰੱਖੀਆਂ ਇਹਨਾਂ ਨੇ ਅਤੇ ਟਰਾਈ ਵੀ ਕੀਤੀ ਇਹਨਾਂ ਨੇ ਕਾਫੀ ਵਾਰੀ। ਚਲੋ ਹੌਲੀ ਹੌਲੀ ਜੋ ਟਰਾਈ ਕਰੀ ਜਾਊਗੀ ਉਹਦੇ ਨਾਲ ਐਕਸਪੀਰੀਅੰਸ ਹੋ ਜਾਂਦਾ। ਅਤੇ ਇਸ ਕਰਕੇ ਵੈਸੇ ਵੀ ਇਹ ਕਦੀ ਕਦੀ ਪੱਗ ਬੰਨ੍ਹਦੇ ਆ, ਪੱਗ ਇਹਨਾਂ ਦੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਮੇਰੀ ਆਵਾਜ਼ ਪਤਾ ਨਹੀਂ ਤੁਹਾਨੂੰ ਕਲੀਅਰ ਹੁੰਦੀ ਹੋਣੀ ਹੈ ਜਾਂ ਨਹੀਂ। ਇੱਕ ਕਮੈਂਟ ਆਇਆ ਜੋਗਿੰਦਰ ਸਿੰਘ ਦਾ, ਕਹਿੰਦੇ ਕਰਮਾਂ ਵਾਲੀ ਹੈ, ਮਾਮਾ ਮਾਮੀ ਇੰਨਾ ਪਿਆਰ ਮਿਲਦਾ, ਮਾਮੀ ਜੀ ਬਹੁਤ ਨਾਈਸ ਪਰਸਨ ਆ। ਹਾਂਜੀ, ਜਿਹੜੇ ਮੇਰੇ ਮਾਮਾ ਮਾਮੀ ਸੱਚੀ ਬਹੁਤ ਵਧੀਆ, ਉਹਨਾਂ ਦਾ ਕਦੀ ਵੀ ਦੇਣ ਨਹੀਂ ਦਿੱਤਾ ਜਾ ਸਕਦਾ ਜਿੰਨਾ ਉਹਨਾਂ ਨੇ ਮੇਰੇ ਲਈ ਕੀਤਾ, ਅੱਜ ਤੱਕ ਬਹੁਤ ਜ਼ਿਆਦਾ ਕੀਤਾ। ਅਤੇ ਜਦੋਂ ਮੈਂ ਛੋਟੀ ਹੁੰਦੀ ਸੀ, ਤੁਹਾਨੂੰ ਪਤਾ ਮੇਰੀ ਮੰਮਾ ਐਕਸਪਾਇਰ ਹੋ ਗਏ ਸੀ, ਮੈਨੂੰ ਸ਼ੁਰੂ ਤੋਂ ਮਾਮਿਆਂ ਦੇ ਰਹਿਣਾ ਇੰਨਾ ਵਧੀਆ ਲੱਗਦਾ ਸੀ ਅਤੇ ਕੁਝ ਕੰਡੀਸ਼ਨਾਂ ਇੱਦਾਂ ਦੀਆਂ ਸੀ, ਅਤੇ ਜਦੋਂ ਮੈਨੂੰ ਸਭ ਤੋਂ ਜ਼ਿਆਦਾ ਸਾਥ ਦੀ ਜ਼ਰੂਰਤ ਸੀ, ਮੇਰੇ ਮਾਮਾ ਮਾਮੀ ਮੇਰੇ ਨਾਲ ਖੜ੍ਹੇ ਹੈ ਨਾ। ਮੇਰੇ ਸਾਰੇ ਸ਼ੌਂਕ ਉਹਨਾਂ ਨੇ ਪੂਰੇ, ਪੇਕਿਆਂ ਦੇ ਫਰਜ਼ ਅਦਾ ਕੀਤੇ ਹੈ ਨਾ। ਚਲੋ ਉਹਨਾਂ ਨੂੰ ਇਹ ਸੀ ਕਿ ਉਹਨਾਂ ਉਹਨਾਂ ਦੀ ਤਾਰੀਫ ਲਈ ਨਾ ਮੇਰੇ ਤੋਂ ਕੋਈ ਵਰਡਸ ਨਹੀਂ, ਸੱਚੀ ਬਹੁਤ ਜ਼ਿਆਦਾ ਸਾਥ ਦਿੱਤਾ ਉਹਨਾਂ ਨੇ ਮੇਰਾ। ਚਲੋ ਮੇਰੇ ਕੋਈ ਬ੍ਰਦਰ ਨਹੀਂ ਹੈਗਾ ਨਾ, ਮੇਰੀ ਇੱਕ ਸਿਸਟਰ ਸੀ, ਉਹ ਨਾਲ ਹੀ ਐਕਸਪਾਇਰ ਹੋ ਗਈ ਸੀ ਮੇਰੇ ਮੰਮਾ ਦੀ। ਅਤੇ ਬਟ ਮੇਰੇ ਮਾਮਾ ਮਾਮੀ ਨੇ ਮੇਰਾ ਇੰਨਾ ਸਾਥ ਦਿੱਤਾ, ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦੇ।
ਦੱਸੋ ਕੀ ਹਾਲ ਚਾਲ ਸਾਰਿਆਂ ਦਾ? ਕੱਲ੍ਹ ਉੱਥੇ ਜਦੋਂ ਆਪਾਂ ਸਾਰੇ ਜਣੇ ਬੈਠੇ ਸੀ ਨਾ, ਫਿਰ ਮੇਰੀ ਮਾਸੀ ਵੀ ਆਈ ਸੀ ਤੇ ਫਿਰ ਥੋੜ੍ਹੀਆਂ ਜਿਹੀਆਂ ਮੰਮੀ ਦੀ ਗੱਲਾਂ ਚੱਲ ਪਈਆਂ, ਇਸ ਕਰਕੇ ਥੋੜ੍ਹਾ ਇਮੋਸ਼ਨਲ ਜਿਹੇ ਹੋ ਗਏ ਨਾ, ਉਹਦੇ ਕਰਕੇ ਮੈਨੂੰ ਆ ਕੇ ਬੁਖਾਰ ਚੜ੍ਹਿਆ ਸੀ। ਤਾਂ ਹੀ ਫਿਰ ਕੱਲ੍ਹ ਮੇਰਾ ਬਲੌਗ ਸ਼ੂਟ ਕਰਨ ਨੂੰ ਦਿਲ ਨਹੀਂ ਕੀਤਾ, ਫਿਰ ਮੈਂ ਬਲੌਗ ਨਹੀਂ ਬਣਾਇਆ ਉੱਥੇ। ਇੱਕ ਆਇਆ ਸੀ ਸੋਨੂ ਸੋਨੂ ਦਾ ਮੈਸੇਜ, ਕਹਿੰਦੇ very nice vlog Gurjas, thank you so much dear. ਹੋਰ ਦੱਸੋ ਤੁਹਾਡਾ ਕੀ ਹਾਲ ਚਾਲ? ਗੁਰਪ੍ਰੀਤ ਸਿੰਘ ਦਾ ਮੈਸੇਜ ਆਇਆ, ਕਹਿੰਦੇ ਘੈਂਟ ਆ ਵਲੋਗ, thank you ਸਾਰਿਆਂ ਦਾ। ਤੇ ਜਿੰਨੇ ਜਣੇ ਵੀ ਬਲੌਗ ਦੇਖਦੇ ਨਾ, ਸਾਰਿਆਂ ਨੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪੰਜ ਪੰਜ ਜਾਣਿਆਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਜੇ ਤੁਹਾਨੂੰ ਸਾਡੇ ਬਲੌਗ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਲੱਗਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਡੇ ਸਾਰਿਆਂ ਦੇ ਪਿਆਰ ਨਾਲ ਹੀ ਅਸੀਂ ਇੱਥੇ ਤੱਕ ਆਏ ਹਾਂ। ਹਰਪ੍ਰੀਤ ਸਿੰਘ ਹਰਪ੍ਰੀਤ ਸਿੰਘ ਦਾ ਕਮੈਂਟ ਆਇਆ, ਕਹਿੰਦੇ ਮੈਨੂੰ ਬਿਸਕਟ ਬਹੁਤ ਵਧੀਆ ਲੱਗਦੇ। ਹਾਂਜੀ, ਸਾਡੇ ਇੱਧਰ ਰਿਵਾਜ ਹੈ ਨਾ ਕਿ ਸਾਉਣ ਮਹੀਨੇ ਦੇ ਵਿੱਚ ਸੰਧਾਰਾ ਦਿੰਦੇ ਹੁੰਦੇ ਆ। ਰੋਟੀ ਬਣਾ ਲਈ ਸੀ ਛੋਟੀ ਨੇ ਸ਼ਾਮੀ ਤੇ ਸਬਜ਼ੀ ਸਾਡੇ ਪਈ ਆ, ਉਹ ਹੈਗੀ ਆ, ਸਬਜ਼ੀ ਬਣਾਉਣੀ ਨਹੀਂ ਹੈਗੀ।
ਆਂਟੀ ਤੂੰ ਕਿਤੇ ਲੈ ਕੇ ਗਿਆ ਸੀ ਕਿਸੇ ਦੇ?
ਨਾਲੇ ਰੋਟੀ ਵੀ ਸ਼ਾਮ ਸਵੇਰੇ ਬਣਾਵਾਂਗੇ ਸਬਜ਼ੀ ਸਾਰੇ ਜਣਿਆਂ ਨੂੰ, ਹਨਾ, ਸਾਰੇ ਜਣੇ।
ਸਵੇਰੇ ਬਣਾ ਲਾਂਗੇ। ਹਾਂ, ਸਰਜੂ ਪਈ ਆ ਡੋਲੂ ਚ, ਅੱਧਾ ਡੋਲੂ।
ਤੇ ਸੱਗੂ ਨੂੰ ਤੇ ਵੀਰੂ ਨੂੰ ਰੋਟੀ ਖਿਲਾਤੀ ਆ, ਹੁਣ ਇਹ ਦੋਨੇ ਜਣੇ ਆਏ ਘੁੰਮ ਕੇ।
ਹੋਰ ਫਿਰ ਹਨੇਰੇ ਚ ਔਖਾ ਹੋ ਜਾਂਦਾ, ਡਰ ਲੱਗਦਾ ਕੱਖਾਂ 'ਚ ਵੜ ਜਾਂਦੇ ਨੇ ਵੀ ਕੋਈ।
ਹਾਂ
ਹੁਣ ਇਹਨਾਂ ਨੂੰ ਸੁਨੇਹੀ ਰੋਟੀ ਖਵਾਇਆ ਕਰਾਂਗੇ।
ਹਾਂ ਤੇ ਤੀਆਂ ਦਾ ਤੀਆਂ ਦਾ ਫੰਕਸ਼ਨ ਵੀ ਆ ਗਿਆ ਸਾਨੂੰ ਇੱਕ।
ਉਸ ਨੂੰ ਸਾਰੀ ਲਾ ਲਿਆ ਪੁੱਤ।
ਚੱਲ ਅਸੀਂ ਤਾਂ ਰੱਖੜੀ ਬੰਨਿਆ, ਹੁਣ ਮੰਮੀ ਰਹਿ ਗਈ ਆ, ਮਾਮੇ ਦੀਆਂ। ਹੁਣ ਮਾਮੇ ਨਾਲ ਗੱਲ ਹੋਈ ਸੀ?
ਨਾ। ਫੋਨ ਕਰਦੀ ਹੈਂ।
ਮਾਮਾ ਤਾਂ ਰੋਜ਼ ਹੀ ਜਾਂਦੇ ਹੋਣੇ ਨਾ? ਰੋਜ਼ ਹੀ ਜਾਂਦਾ ਮਾਮਾ ਤਾਂ ਚੱਪਲਾਂ ਵੇਚਣ ਜਾਂਦੇ ਨੀ ਹੁਣ?
ਕਿੱਥੇ? ਕਿੱਥੇ?
ਕਿਉਂ?
ਘਰੀ ਆ ਹਜੇ, ਉਹ ਸਪੀਕਰ ਜਿਹਾ ਦੇ ਕੇ ਆਉਣਾ ਉਹਨੂੰ।
ਅੱਛਾ, ਗਏ ਨਹੀਂ ਅਜੇ ਇੱਕ ਵਾਰੀ ਵੀ?
ਘਰੀ ਵਿਕੇ ਨੇ ਚਾਰ ਜੋੜੇ।
ਅੱਛਾ, ਚਲੋ ਫੇਰ ਤਾਂ ਵਧੀਆ। ਹਾਂ, ਸਪੀਕਰ ਵੀ ਨਾ ਔਖਾ, ਮਾਮਾ ਰਿਕਾਰਡਿੰਗ ਕਰ ਲੂਗਾ ਇਹਦੇ ਵਿੱਚ। ਤਾਂ ਹੀ ਸਪੀਕਰ ਕੱਢਿਆ ਸੀ ਇਹਨਾਂ ਨੇ ਤਾਂ ਉਹਦਾ ਸਾਹ ਪੁਰਾਣੇ ਕੀ ਕਰਤੇ ਫਿਰ।
ਹੋਰ ਨਾਲੇ ਕਹਿੰਦਾ ਵੀ ਚੱਲ ਮੈਨੂੰ ਤੱਕੜੀ ਵੱਟਾ ਦੇ ਜਿਓ, ਕਹਿੰਦਾ ਮੈਂ ਵਿੱਚ ਆਲੂ ਗੰਢੇ ਜੇ ਧਰ ਲੂੰਗਾ ਵਿੱਚ, ਜਿਹੋ ਜਿਹਾ ਕੁਛ ਵਿਕਿਆ ਕਰੂ ਚੱਲ ਕਹਿੰਦਾ।
ਹਾਂ, ਤਕੜੀ ਦੇ ਉਹ ਲੱਭ ਲਏ ਸਾਰੇ?
ਦੋ ਵੱਟੇ ਦੇ ਆਵਾਂਗੇ ਤੈਨਾਂ।
ਹਾਂ, ਦੋ ਤਿੰਨ ਬੱਟੇ ਬਾਕੀ ਤਾਂ ਮੈਨੂੰ ਲੱਗਦਾ ਬਾਹਰ ਪਏ ਹੋਣੇ।
ਹਾਂ, ਦੋ ਕਿੱਲੋ ਦਾ ਫਿਰ ਲੈ ਲੂਗਾ ਇਤਨੇ, ਡੇਢ ਕਿੱਲੋ ਤਾਂ ਹੈਗਾ। ਆਲਾ ਕਿੱਲੋ ਲੈਂਦਾ, ਦੋ ਕਿੱਲੋ ਲੈਂਦਾ, ਦੇ ਦਾਂਗੇ ਚੱਲ, ਆਪਣੇ ਕਿਹੜਾ ਹੁਣ ਕੰਮ ਆ ਕੋਈ ਜੀ।
ਹਾਂ, ਤਕੜੀ ਹੈਗੀ ਤਾਂ ਹੈ। ਕੀ ਹੋਇਆ?
ਆਹ ਲਾ ਦੇ, ਐਸੀ ਲਾ ਲੈ ਨੀ ਬਿੰਦ।
ਏਸੀ ਲਾ ਦੇ, ਇਹਦੀ ਤਾਂ ਜੀਭ ਨਿਕਲੀ ਪਈ ਐ, ਇਹਨੂੰ ਬਾਹਲੀ ਗਰਮੀ ਲੱਗਦੀ।
ਹੋਰ
ਓਏ, ਕੀ ਹੋਇਆ?
ਮੈਂ ਵੀ ਲਾ ਕੇ ਆਉਣੀ ਆ। ਅੜੀ ਮੇਰੇ ਤਾਂ ਸਿਰ 'ਚ ਹੀ ਪਤਾ ਨਹੀਂ ਕੀ ਵੜ ਗਿਆ, ਮੈਂ ਤਾਂ ਸਿਰ ਹੀ ਗੇੜੇ ਖਾਈ ਜਾਂਦਾ।
ਬੁੱਕ ਮੈਨੂੰ ਤਾਂ ਆਪ ਗੱਲ ਰਹਿੰਦੀ।
ਆਹ ਦੇ ਜੇ ਮੈਂ ਇੱਥੇ ਪੈ ਜਾਂਦੀ, ਮੈਨੂੰ ਐਂ ਲੱਗਦਾ ਵੀ ਸੋਫਾ ਘੁੰਮਦਾ। ਹੋ ਰਿਹਾ ਕਿੰਨੇ ਦਿਨਾਂ ਦਾ ਸਿਰ 'ਚ ਹੀ ਪਤਾ ਨੀ ਕੀ ਹੋ ਰਿਹਾ ਕਮੇਰ ਜੇ।
ਗਰਮੀ ਹੋ ਗਈ ਨਾ ਇੱਕਦਮ ਤਾਂ।
ਇਹ ਤਾਂ ਗਰਮੀ ਆਈ ਜਾਂਦੀ ਹੈ। ਮੈਂ ਰੋਜ਼ ਅੱਜ ਸਾਬਣ ਨਾਲ ਧੋਤੇ ਨੇ ਸਾਰੇ ਕੱਪੜੇ, ਹੱਥਾਂ ਨਾਲ ਧੋਤੇ ਨੇ।
ਕੱਪੜੇ ਸੁੱਕਦੇ ਨਹੀਂ ਪਏ ਨਾ।
ਦੇਖ ਧਿਆਨ ਨਾਲ।
ਹੂੰ।
ਕੀ ਸੋਹਣੀ ਹੋ ਗਈ।
ਹੁਣ ਦੋ ਤਿੰਨ ਦਿਨ ਹੋ ਗਏ ਇਹਨੂੰ ਖਰੇ ਕਿਸੇ ਨੇ ਕਹਿਤਾ ਤੂੰ ਕਾਲੀ ਹੋ ਗਈ ਹੈ, ਇਸ ਕਰਕੇ ਹੁਣ ਇਹ ਰੋਜ਼ ਕੀ ਲਾਉਂਦੀ ਹੈ? ਕੌਫੀ। ਕੌਫੀ ਕੱਚ ਚ ਮਿਲਾ ਕੇ ਲਾਉਂਦੀ, ਨਿੰਬੂ ਚ ਮਿਲਾ ਕੇ ਰੋਜ਼ ਕੌਫੀ ਲਾਉਂਦੀ।
ਨਿੰਬੂ ਜੀ।
ਮੈਨੂੰ ਲੱਗਦਾ ਦੋ ਦਿਨ ਹੋ ਗਏ।
ਮੈਨੂੰ ਤਾਂ ਹਜੇ ਆਉਂਦੀ ਲਾਉਣਾ।
ਹੈਂ?
ਹੂੰ।
ਉਹ ਚਾਹ ਬਾਲ ਦੇ ਥੋੜੀ ਜੀ, ਮੈਂ ਮਹਿੰਦੀ ਭਿਉਂਦਾ।
ਕੀ ਕਰਨੀ
ਅੱਜ ਤੁਹਾਡੇ ਮਹਿੰਦੀ ਲਾਈਏ
ਹੱਥਾਂ ਤੇ? ਮੈਂ ਕਹਿੰਦੀ ਬੁੱਧਵਾਰ ਨੂੰ ਲਾਵਾਂਗੇ, ਅੱਜ ਨਹੀਂ ਲਾਉਂਦੇ।
ਕੱਲ ਨੂੰ।
ਹਾਏ ਮੈਂ ਠੀਕ ਜਿਹੀ ਨਹੀਂ ਹੈਗੀ, ਮੈਂ ਦਵਾਈ ਖਾ ਕੇ ਪੈਣਾ, ਮੇਰਾ ਗਲਾ ਦੁਖੀ ਜਾ ਰਿਹਾ, ਬੁਖਾਰ ਵਾਂਗੂ ਹੋਇਆ ਪਿਆ।
ਸ਼ੁੱਕਰਵਾਰ ਦਾ ਉਹ।
ਹਮ, ਨਹੀਂ ਤਾਂ ਮੈਂ ਕਿਹਾ ਮਹਿੰਦੀ ਲਾਉਂਦੇ।
ਬੁੱਧਵਾਰ ਨੂੰ ਲਾਵਾਂਗੇ, ਸਵੇਰੇ ਮਾਮੇ ਰੱਖੜੀ ਬੰਨੇ ਆਵਾਂਗੇ।
ਮੈਂ ਤਾਂ ਇਹਨਾਂ ਨੂੰ ਐ ਕਿਹਾ।
ਤੀਆਂ ਦਾ ਫੰਕਸ਼ਨ ਆ ਗਿਆ ਸਾਨੂੰ ਤੇ ਮਾਮਿਆਂ ਦੇ ਵੀ ਜਾਣਾ ਰੱਖੜੀ ਬੰਨਣ, ਮੰਮੀ ਨੂੰ ਲੈ ਕੇ ਜਾਵਾਂਗੇ। ਤੇ ਕੱਲ ਕੱਲ ਵਾਲੇ ਹਜੇ ਸੂਟ ਅਸੀਂ ਦੇਖੇ ਨਹੀਂ ਹੈਗੇ। ਮੈਂ ਤਾਂ ਆਪ ਕੱਲ ਆ ਕੇ ਇੰਦੀ ਸਮਾਨ ਲਿਆ ਕੇ ਰੱਖਤਾ।
ਸੂਟ ਉਹ ਸਿਉਂਤਾ ਮਾਮਾ।
ਹਾਂ ਸੀਤਾ ਮਾਮੀ ਤਾਂ ਆਪ ਕਹਿੰਦੀ ਕਹਿੰਦੀ ਇੰਨਾ ਟਾਈਮ ਹੋ ਗਿਆ, ਸਾਲ ਹੋ ਗਿਆ, ਸਾਲ ਬਾਅਦ।
ਪਤਲਾ ਹੀ ਆ ਇਹ।
ਉਹੀ ਆ ਇਹ ਦੁਪੱਟਾ ਬਹੁਤ ਸੋਹਣਾ।
ਪਤਲਾ ਹੀ ਆ, ਬਸ ਪਾ ਲਾਂਗੇ।
ਕੋਈ ਪੀਂਘ ਨਹੀਂ ਪੈਂਦੀ ਕਹਿੰਦੀ ਜਿੱਦਣ ਆਪਾਂ
ਇਹ ਕੌਣ ਲੈ ਕੇ ਆਈ? ਮਾਮੀ ਲੈ ਕੇ ਆਈ ਸੀ ਨਾ ਮੇਰੀ, ਪਤਾ ਨਹੀਂ
ਹਾਂ।
ਮਾਮੀ ਉਹ ਲੈ ਕੇ ਆਈ ਸੀਗੀ।
ਇਹ ਕੌਣ ਮਾਮੀ ਲੈ ਕੇ।
ਨਹੀਂ,
ਹਾਂ।
ਅੱਛਾ ਦੀਦੀ ਨੇ, ਪਰਮਜੀਤ ਦੀਦੀ।
ਪਰਮਜੀਤ ਪਰਮਜੀਤ ਦੀਦੀ ਨੇ ਭੇਜੀ ਸੀ।
ਹਾਂ ਪਰਮਜੀਤ ਦੀਦੀ ਨੇ।
ਉਹ ਕਹਿੰਦੀ ਸੀ ਬਣ ਜਾ।
ਪੂਰਾ ਸਾਲ ਹੋ ਗਿਆ, ਮਾਮੀ ਐਨੀਵਰਸਰੀ ਤੇ ਲੈ ਗਈ ਸੀ।
ਹਾਂ,
ਹਾਂ, ਇਹਦੀ ਚੁੰਨੀ ਉਹ ਬੈੱਡ 'ਚ ਪਈ ਆ।
ਮਾਮੀ ਪਤਾ ਕਹਿੰਦੀ, ਹਾਂ ਮਾਮੀ ਕਹਿੰਦੀ, ਮਾਮੀ ਕਹਿੰਦੀ ਮੈਂ ਇੰਨਾ ਔਖਾ ਸੂਟ।
ਪਤਲਾ ਹੀ ਆ।
ਨਜ਼ਾਰੇ ਲੱਗ ਗਏ ਮੈਂ ਤੇਰੇ।
ਹੋਰ ਇਹੀ ਪਾ ਕੇ ਲੈ ਜੂ ਜਿੱਦੇ ਪਿੰਡ ਗਏ।
ਇੱਕ ਤਾਂ ਚੱਲ ਹਾਂ ਇਹ ਉੱਤੇ ਲੈ ਜਿਓ ਰੱਖੜੀ ਤੇ, ਜਿਹੜਾ ਨਵਾਂ ਸੂਟ ਆ ਤੀਆਂ ਤੇ ਪਾ ਲਿਓ।
ਰੱਖ।
ਬੱਲੋ ਪਊ- ਪਊਗੀ, ਬੱਲੋ ਪੈਂਦੀ ਹੁੰਦੀ ਆ ਮੰਮੀ।
ਹੂੰ,
ਬੱਲੋ ਕੀ ਹੁੰਦਾ?
ਕੀ ਹੁੰਦਾ?
ਵਿਛੜਨਗੀਆਂ ਤੀਆਂ।
ਤੀਆਂ ਵਿਛੜਨਗੀਆਂ।
ਮਤਲਬ ਲਾਸਟ ਦਿਨ
ਹਾਂ,
ਹੂੰ
ਤੇ ਉਸ ਦਿਨ ਹੀ ਕਹਿੰਦੇ ਸਾਰਾ ਪ੍ਰੋਗਰਾਮ ਹੈਗਾ, ਚਾਹ ਪਕੌੜੇ
ਹੂੰ ਹੂੰ
ਜਾਵਾਂਗੇ ਅਸੀਂ ਵੀ ਤਿਆਰ ਹੋ ਕੇ।
ਤੇ ਉਹ ਕੀ ਕਹਿੰਦੇ ਹੁੰਦੇ ਨੇਗੇ, ਪੀਂਘ ਵਗੈਰਾ ਸਾਰਾ ਕੁਝ ਡੈਕੋਰੇਸ਼ਨ ਕਹਿੰਦੇ ਉਸ ਦਿਨ ਹੀ ਕਰਨਗੇ।
ਮੰਮੀ ਤੇ ਆਂਟੀ ਦੇ ਵੀ। ਮੈਂ ਮੈਂ ਤਾਂ ਆਪਣਾ ਵੀ ਨੀ ਸੂਟ ਦੇਖਿਆ, ਮੰਮੀ ਕਹਿੰਦੀ ਸਮਾਨ ਲਈ। ਯਾਰ ਕਿੰਨਾ ਪੂਰਾ ਪੂਰਾ।
ਲੋ ਜੀ, ਮਾਮੀ ਹਮੇਸ਼ਾ ਇੰਨਾ ਸੋਹਣਾ ਸੂਟ ਦਿੰਦੀ ਹੁੰਦੀ ਨਾ, ਪਿੰਕ ਕਲਰ ਦੇ ਨਾਲ ਦਾ ਲੱਗਦਾ ਨਾ ਜਿਹੜਾ ਤੁਹਾਡਾ ਤੁਸੀਂ ਐਨੀਵਰਸਰੀ ਤੇ ਪਾਇਆ ਸੀ।
ਮੰਮ ਮੰਮੀ ਕਹਿੰਦੀ ਮੈਂ ਤਾਂ ਸੀਤਾ ਨਹੀਂ ਗਿਆ, ਤੂੰ ਆਪਣੇ ਹਿਸਾਬ ਨਾਲ ਸਮਾ ਲਈ। ਮੈਂ ਕੋਈ ਨਹੀਂ, ਹੁਣ ਆਪਣਾ ਬੁਟੀਕ ਆ।
ਹਾਂ,
ਕਿੰਨੀ ਘੈਂਟ ਚੁੰਨੀ ਹੈ ਨਾ।
ਵਧੀਆ, ਰੰਗ ਬਹੁਤ ਪਿਆਰਾ।
ਚੱਲ ਇਹਨਾਂ ਦੀ ਪੱਗ ਵੀ ਇੱਦਾਂ ਦੀ ਆ, ਪੱਗਾਂ ਦਾ।
ਤੋਤੇ ਫਰਾ।
ਹੋਰ ਜਦੋਂ ਜਾਣਾ ਸੀ ਕਹਿੰਦੇ ਮੈਂ ਤਾਂ ਪੱਗ ਤਾਂ ਹੈ ਨਹੀਂ ਤੇਰੇ ਸੂਟ ਨਾਲ ਦੀ।
ਹਾਂ
ਇਹ ਵੀ ਸਹੀ ਹੈ ਨਾ, ਉਦਾਂ ਧੀਆਂ ਤੇ ਇਹ ਵੀ ਸੋਹਣਾ ਲੱਗੂਗਾ ਨਾ।
ਸਮਾਲਾ ਸਮਾਲਾ ਵਧੀਆ ਜਿਹਾ।
ਹਾਂ, ਬਹੁਤ ਸੋਹਣਾ ਲੱਗਣਾ, ਘੈਂਟ ਜਿਹਾ ਸਮਾਇਓ।
ਲਾਈਨਿੰਗ ਲਗਾਉਣੀ।
ਮਾਮੀ ਤਾਂ ਵੈਸੇ ਵੀ ਪੱਗ ਨਾਲ ਭੇਜਦੇ ਹੁੰਦੇ ਹੈਗੇ।
ਹਾਂ
ਹੁਣ ਤਾਂ ਸਮਾਨ ਦੇਖੀ ਇੰਨੇ ਟੋਟੇ ਉਹਦੇ ਕਹੀ ਆ।
ਹਾਂ ਉਹਦੇ ਵਾਂਗੂ ਹੀ ਆ ਇਹ।
ਹਾਂ, ਉਹਦੇ ਵਾਂਗੂ ਹੀ ਆਗਾ, ਮੈਂ ਕੱਪੜਾ ਦੇਖ ਕੇ ਦੱਸਦਾ।
ਲਾਈਨਿੰਗ ਲੱਗੂਗੀ, ਸੋਹਣਾ ਬਹੁਤ ਹੈ, ਬੜਾ ਸੌਫਟ ਸੌਫਟ ਜਿਹਾ।
ਹੂੰ। ਹਾਂ, ਉਹੀ ਆ ਕੱਪੜਾ।
ਹਾਂ।
ਨਜ਼ਾਰੇ ਲੱਗ ਗਏ ਕਹਿੰਦੇ, ਇੱਧਰ ਮੰਮੀ ਦੇ, ਇੱਧਰ ਭਾਬੀ ਦੇ।
ਮਾਸੀ ਮੇਰੀ ਮੰਮੀ ਦਾ ਪਰਸ ਹੋਇਆ ਪਿਆ ਹੋਊਗਾ, ਮਾਸੀ ਨੇ ਆਪਣੇ ਕੋਲ ਰੱਖਿਆ, ਕਹਿੰਦੀ ਮੈਨੂੰ ਤੇਈ ਚੌਵੀ ਸਾਲ ਹੋ ਗਏ ਬਾਹਰ ਰੱਖੇ ਨੂੰ।
ਹਾਂ ਹਾਂ।
ਤੇ ਹਾਂ ਇੰਨਾ ਸਮਾਨ ਕਹਿੰਦੀ ਮੇਰੇ ਤੋਂ ਇੰਨਾ ਸਮਾਨ ਸੀ, ਚੱਲ ਕਹਿੰਦੀ ਤੂੰ ਰੱਖ ਲੈ ਨਿਸ਼ਾਨੀ ਤੌਰ ਤੇ। ਮੈਂ ਕਿਹਾ ਮੇਰੇ ਤੋਂ ਇੱਕ ਚੱਦਰ ਹੈਗੀ, ਕਹਿੰਦੀ ਫਿਰ ਵੀ ਤੂੰ ਲੈ ਜਾ। ਆਹ ਸਾਰਾ ਹੱਥੀਂ ਕੱਢਿਆ ਪਿਆ ਮੇਰੀ ਮੰਮੀ ਦਾ।
ਕਿੰਨੀ ਉਹ ਕਢਾਈ ਕੀਤੀ ਪਈ ਹੈ।
ਆਹੋ ਮੇਚ।
ਹਮ,
ਹਾਂ।
ਮੇਚ।
ਲੋ ਜੀ, ਹੁਣ ਫਿਰ
ਕਿੰਨੀ ਮੰਮੀ ਨੇ ਕੋਲ।
ਹੁਣ ਐਡਾ ਕੁ ਦਾ ਟੇਬਲ ਬਣਵਾਉਣਾ ਹੀ ਪੈਣਾ।
ਹਾਂ, ਮੈਂ ਕਿਹਾ ਜਦੋਂ ਆਪਾਂ ਨਵਾਂ ਘਰ ਪਾਵਾਂਗੇ ਇੱਥੇ ਰੱਖ ਲਾਂਗੇ।
ਹਾਂ।
ਹੂੰ, ਸੋਹਣੀ ਆ।
ਮਾਸੀ ਕਹਿੰਦੀ ਤੂੰ ਰੱਖ। ਆਹ ਉਹ ਤੇ ਕਿੰਨੀ ਬਰੀਕੀ ਨਾਲ ਕੱਢਿਆ ਗਿਆ। ਮ- ਨਾਨੀ ਦਾਦੀ, ਨਾਨੀ ਕਹਿੰਦੀ ਤੇਰੀ ਮੰਮੀ ਨੇ ਕੋਰਸ ਕੀਤਾ ਸੀ।
ਇਹ ਉਹਦੇ ਨਾਲ ਕੱਢਿਆ।
ਮੇਰੀ ਮੰਮੀ ਨੇ ਇੰਨੀਆਂ ਚਾਦਰਾਂ ਕੱਢੀਆਂ, ਸੁਰਾਣੇ ਕੱਢੇ, ਇੰਨਾ
ਹਾਂ,
ਇਹ ਉਹ ਅੱਗੇ ਉਹ ਕੱਢਦੇ ਹੁੰਦੇ ਫਰੇਮ ਫਰੇਮ ਨਾਲ ਕੱਢਿਆ ਹੋਇਆ ਪੁੱਤ।
ਕੁਛ। ਪੇ ਪੂਰੀ ਪੇ ਹਾਂ, ਪੂਰੀ ਪੇਟੀ ਭਰ ਕੇ ਰੱਖੀ ਸੀ। ਆਹ ਉਹਦੇ ਵਾਸਤੇ ਵਿਛਾਉਣ ਵਾਸਤੇ।
ਇਹਦਾ ਚਾਹੇ ਰੁਮਾਲ ਬਣਾ ਲਓ ਨਾ, ਕਿੰਨੇ ਸੋਹਣੇ ਲੱਗ ਰਹੇ ਨੇ ਮੰਮੀ।
ਫਿਰ ਅੱਗੇ ਹੁਣ ਇਹ ਜਿਹਾ ਕੁਛ ਹੀ ਹੁੰਦਾ ਸੀ ਉਸ ਪਹਿਲਾਂ ਹੁਣ।
ਹਾਂ, ਮਾਸੀ ਕਹਿੰਦੀ ਮੈਂ ਲੈ ਗਈ ਸੀ, ਘੱਟੋ ਘੱਟ ਕਹਿੰਦੀ ਵੀਹ ਵੀਹ ਬਾਈ ਸਾਲ ਹੋ ਗਏ ਮੇਰੇ ਕੋਲ ਪਿਆ ਸੀ। ਹੁਣ ਬਾਹਰੋਂ ਆਈ ਮਾਸੀ।
ਹੂੰ ਹੂੰ।
ਮਾਸੀ ਕਹਿੰਦੀ ਚੱਲ ਕੋਈ ਨਹੀਂ, ਤੂੰ ਰੱਖ ਲੈ, ਮੈਂ ਕੀ ਕਰਨੀ। ਮੈਂ ਕਿਹਾ ਚੱਲ, ਮੈਂ ਕਿਹਾ ਜਦੋਂ ਅਸੀਂ ਨਵਾਂ ਘਰ ਪਾਵਾਂਗੇ ਫੇਰ ਟੇਬਲ ਤੇ ਵਿਛਾ ਲਾਂਗੇ।
ਜ਼ਿਆਦਾ ਹੀ ਹੁੰਦੀਆਂ ਉਹ ਤਾਂ ਕੀ।
ਹੁਣ ਤਾਂ ਰੁਮਾਲਾਂ ਨੇ
ਕਿੰਨੀਆਂ ਕਿੰਨੀਆਂ ਨੇਗੀਆਂ ਰੁਮਾਲਾਂ ਇਹ?
ਇਹ ਉਹ ਨਹੀਂ, ਇਹ ਰੁਮਾਲਾ ਵਰਤਣ ਵਾਲੀ ਹੈ, ਮੈਨੂੰ ਲੱਗਾ ਖਰੇ ਡਾਈਨਿੰਗ ਟੇਬਲ ਵਾਲੀ ਹੈ।
ਵਰਤਣ ਵਾਲੀਆਂ
ਇਹ ਮੂੰਹ ਸਾਫ਼ ਕਰਨ ਵਾਲੀ ਹੈ।
ਕੀ ਪਤਾ, ਜਿ- ਜਿਹਨੂੰ ਪਤਾ ਹੋਊਗਾ ਕਮੈਂਟ ਕਰਕੇ ਦੱਸ ਦਿਓ।
ਇਹ ਐਵੇਂ ਹੀ ਨੇ। ਉਹ ਫਿਰ ਅੱਗੇ ਫਿਰ ਪੁੱਤ ਦੂਜੀਆਂ ਰਮਾਲ ਰਮਾਲਾਂ ਨਹੀਂ ਹੁੰਦੀਆਂ ਤੀਆਂ, ਐਵੇਂ ਹੀ ਉਹ ਕਰਦੇ ਨੇ।
ਹਾਂ, ਉਹਦਾ ਪਹਿਲੇ ਟਾਈਮ ਦੇ ਵਿੱਚ ਬਾਹਲਾ ਕੰਮ ਕਰਦੇ ਹੁੰਦੇ ਸੀ ਨਾ ਹੱਥੀਂ, ਹੁਣ ਇੰਨਾ ਕਰਦੇ ਨਹੀਂ ਆ।
ਹੂੰ,
ਏਦਾਂ ਲੱਗਦਾ ਮਸ਼ੀਨੀ, ਪਰ ਸਾਰੀ ਹੱਥੀਂ ਕਢਾਈ ਆ।
ਚਲੋ ਇੱਕ ਫਿਰ ਮੈਨੂੰ ਦੇ ਦਿਓ।
ਲੈ ਲਈ, ਸਾਰੀ ਹੱਥੀਂ ਕਢਾਈ ਆ ਇਹ।
ਇੱਕ ਦੇ ਦਿਓ ਸੋਹਣੀ ਜਿਹੀ।
ਸੋਹਣੀ ਲੱਗਦੀ।
ਹੂੰ।
ਹੂੰ
ਅੱਗੇ ਫਿਰ ਪੁੱਤ ਰੁਮਾਲ ਅੱਗੇ ਹੁਣ ਤਾਂ ਉਹੀ ਆਮਣ ਮੁੱਤਾ।
ਹਜ ਹਜੇ ਤਾਂ ਜਿਹੜੀ ਮੇਰੀ ਮੰਮੀ ਵਾਲੀ ਪੇਟੀ ਆ, ਉਹ ਤਾਂ ਸਾਡੇ ਘਰ ਪਈ ਆ, ਉਹ ਤਾਂ ਕਦੇ ਦੇਖੀ ਨਹੀਂ ਹੈਗੀ।
ਹੂੰ ਹੂੰ।
ਨਾਨੀ ਕਹਿੰਦੀ ਚਾਦਰਾਂ, ਆਹ ਜਿਹੜੀ ਚਿੱਟੀ ਜਿਹੀ ਚਾਦਰ ਨਹੀਂ ਵਿਛਾਉਂਦੇ ਹੁੰਦੇ ਆਪਾਂ ਦੀਵਾਨ ਬੈੱਡ ਤੇ, ਉਹ ਵੀ ਮੇਰੀ ਮੰਮੀ ਦੀ ਕੱਢੀ ਪਈ।
ਹਾਂ
ਜਿਹੜਾ ਚਿੱਟਾ ਸਰਾਣਾ ਜਿੱਤੇ ਪੇਂਟ ਆ, ਉਹ ਵਾਲਾ ਵੀ ਮੰਮੀ ਦਾ ਕੱਢਿਆ ਪਿਆ।
ਹਾਂ ਹਾਂ।
ਪਤਾ ਨਹੀਂ ਕਿ ਪੇਟੀ 'ਚ ਕਿੰਨਾ ਸਮਾਨ ਹੋਣਾ। ਨਾਨੀ ਕਹਿੰਦੀ ਆਪਾਂ ਤਾਂ ਉਹ ਇੰਨੇ ਕੰਮ ਕਰਨ ਵਾਲੀ ਸੀ, ਸਾਰਾ ਸਮਾਨ ਆਪਣੇ ਹੱਥੀਂ ਤਿਆਰ ਕੀਤਾ ਪਿਆ ਸੀ। ਮੈਨੂੰ ਸ਼ਾਇਦ ਲੱਗਾ, ਮੈਂ ਕਿ ਡਾਈਨਿੰਗ ਟੇਬਲ ਵਾਲੀ।
ਉਹ ਨਹੀਂ, ਅੱਗੇ ਫਿਰ ਹੁਣ ਆਇਆ, ਅੱਗੇ ਕਿਹੜੀਆਂ ਰੁਮਾਲਾਂ ਹੁੰਦੀਆਂ ਤੀਆਂ।
ਹੂੰ।
ਇਹ ਅੱਗੇ ਤਾਂ ਇਹੋ ਜਿਹਾ ਕੁਛ ਹੀ ਹੁੰਦਾ ਸੀ ਫਰੇਮ ਵਾਲੇ।
ਮੰਮੀ ਨੇ ਬਥੇਰਾ ਕੱਢਿਆ ਗਾ ਬਸ ਹੁਣ ਮੰਮੀ ਮੰਮੀ
ਹਾਂ, ਅੱਜ ਕੱਲ੍ਹ
ਵਧੀਆ।
ਨੂੰ ਜ਼ਿਆਦਾ ਸ਼ੌਂਕ ਹੁੰਦਾ ਸੀ ਐਵੇਂ ਦਾ ਕਢਾਈ ਦਾ।
ਮੰਮੀ ਨੇ ਵੀ ਕੱਢੀ।
ਹਾਂ,
ਕੇਸਮੈਂਟ ਦੀਆਂ ਚਾਦਰਾਂ। ਹਾਂ,
ਪਹਿਲਾਂ ਵਾਲਾ ਕੰਮ ਕਰਦੇ ਹੁੰਦੇ ਸੀ ਨਾ।
ਪਹਿਲਾਂ ਬਾਹਲੇ ਸੀ, ਮੰਮੀ ਤੋਂ ਸਿੱਖੀ ਸੀਗੀ ਮੰਮੀ ਵੀ।
ਪਹਿਲਾਂ ਕੁ ਪਹਿਲਾਂ ਕੁੜੀਆਂ ਨੂੰ ਕਢਾਈ ਸਿਲਾਈ ਦਾ ਜ਼ਿਆਦਾ ਕੰਮ ਸਿਖਾਉਂਦੇ ਹੁੰਦੇ ਸੀ ਨਾ। ਅੱਜ ਕੱਲ੍ਹ ਇੰਨਾ ਕੰਮ ਨਹੀਂ ਕਰਦੇ, ਅੱਜ ਕੱਲ੍ਹ ਤਾਂ ਮਸ਼ੀਨਾਂ ਆ ਗਈਆਂ।
ਹੁੰਦਾ ਨੀ ਜਿਵੇਂ ਆਪਾਂ ਕੋਈ ਕਹਾਣੀ ਸੋਚ ਕੇ ਹਨਾ ਮਾਇੰਡ 'ਚ, ਮੰਮੀ ਤਾਂ ਉਹ ਮੈਨੂੰ ਮੁੰਨੇ ਧਰਦੀ ਹੁੰਦੀ ਸੀਗੀ।
ਹਾਂ, ਉਹ ਵੀ ਹੈ। ਪਹਿਲਾਂ ਵਾਲਾ ਟਾਈਮ ਵਧੀਆ ਸੀ। ਨਾਲੇ ਕੱਪੜੇ ਵੀ ਇੰਨੇ ਸੋਹਣੇ ਪਾਉਂਦੇ ਹੁੰਦੇ ਸੀ ਨਾ ਪਹਿਲਾਂ, ਪੁਰਾਣੇ ਕੱਪੜੇ ਕਿੰਨੇ ਸੋਹਣੇ ਲੱਗਦੇ।
ਹਾਂ,
ਹੋਰ ਹੁਣ ਕੋਈ ਨਹੀਂ।
ਰਿਵਾਜਾਂ ਵਾਲੇ ਇੰਨੇ ਲੰਬੇ ਲੰਬੇ, ਖੁੱਲੀਆਂ ਖੁੱਲੀਆਂ ਸਲਵਾਰਾਂ, ਐਡੀਆਂ ਐਡੀਆਂ ਬਾਹਾਂ, ਚੁੰਨੀਆਂ ਵੀ ਐ ਲਈਆਂ ਹੁੰਦੀਆਂ ਸੀ।
ਖੁੱਲੀਆਂ ਖੁੱਲੀਆਂ ਬਾਹਾਂ, ਉਹ ਚੁੰਨੀਆਂ ਵੀ ਦੂਸਰੀਆਂ ਹੁੰਦੀਆਂ ਸੀਗੀਆਂ, ਕੀ ਕਹਿੰਦੇ ਨੇ,
ਹਾਂ,
ਆਤਰੋ ਚਤਰੋ ਆਤਰੋ ਚਤਰੋ।
ਜੋਰ ਜੱਟ ਵਰਗੀਆਂ ਨੇ, ਜੋਰ ਜੱਟ ਦੇ ਕੱਪੜਿਆਂ ਦੀਆਂ ਚੁੰਨੀਆਂ।
ਹਾਂ, ਜੋਰ ਜੱਟ ਦੇ ਇੱਕ ਆਹ ਡੀ ਚਾਈਨਾ ਦੇ
ਚੁੰਨੀ।
ਹਾਂ।
ਐਵੇਂ ਦੇ ਕੱਪੜੇ ਹੁੰਦੇ ਤੇ ਅੱਗੇ
ਹਾਂ, ਚੁੰਨੀਆਂ ਤੇ ਵੀ ਮੈਨੂੰ ਜ਼ਿਆਦਾ ਬਣਾਈ ਚਾਚੀ ਹੁਣੀਆਂ ਪੇਂਟ ਕਰਦੀਆਂ ਹੁੰਦੀਆਂ ਸੀ ਹੁੰਦੀ ਘਰੇ ਹੀ, ਫੁੱਲ ਫੁੱਲ ਆਪ ਹੀ ਬਣਾ ਲੈਂਦੀ ਹੁੰਦੀ ਸੀ ਪੇਂਟ
ਬੜੇ ਬੜੇ ਫੁੱਲਾਂ ਵਾਲੇ।
ਹੂੰ।
ਨਾ। ਅੱਜ ਕੱਲ੍ਹ ਮੇਰੇ ਹਿਸਾਬ ਨਾਲ ਇੰਨਾ ਵਰਤਦੇ ਨਹੀਂ ਹੈਗੇ। ਅੱਜ ਕੱਲ੍ਹ ਮਸ਼ੀ ਮਸ਼ੀਨਾਂ ਨੇ ਸਾਰਾ ਕੰਮ ਖਰਾਬ ਕਰਤਾ।
ਹਾਂ, ਇੰਨਾ ਨੀ ਕਰਦੇ।
ਪਰਸ ਵੀ ਉਹਨਾਂ ਦੀ ਸੀ।
ਹਾਂ।
ਚਲੋ ਵਧੀਆ।
ਸਾਹਮਣੇ ਹੋਇਆ ਤੀ ਨਾ।
ਹਾਂ, ਮਾਸੀ ਮੇਰੀ ਬੜਾ ਕਰਦੀ ਮਮ ਜਾ, ਮੇਰਾ ਜ਼ਿਆਦਾ ਮਾਮਾ ਕਰਦਾ ਸੀ।
ਲੈਦਰ ਦਾ ਹੈਗਾ ਫਿਰ ਆਏ ਅਖਬਾਰ ਚ ਲਪੇਟ ਕੇ ਰੱਖਿਓ ਜੇ ਵੀ ਸਾਂਭ ਕੇ ਵੀ ਰੱਖਣਾ।
ਖਰਾਬ ਨਹੀਂ ਹੋਇਆ ਇੰਨਾ- ਮ- ਹਾਂ, ਆ ਇੱਥੋਂ ਹੀ ਹੋਇਆ ਮਾੜਾ ਜਿਹਾ ਇੱਧਰੋਂ। ਇੱਥੋਂ ਮਾਸੀ ਕਹਿੰਦੀ ਫੁੱਲ ਜਿਹਾ ਲੱਗਾ ਸੀ ਇੱਥੇ ਆ, ਕਹਿੰਦੀ ਹਿੰਦੀ ਰੱਖਿਆ ਪਿਆ ਸੀ। ਪਰ ਮੇਰਾ ਵਿੱਕੀ
ਉਦਾਂ ਲੈਦਰ ਬਹੁਤ ਜਲਦੀ ਖਰਾਬ ਹੋ ਜਾਂਦੀ ਹੈ। ਤੁਸੀਂ ਮੈਨੂੰ ਤੁਸੀਂ ਮੈਨੂੰ ਕਿੱਟ ਲੈ ਕੇ ਦਿੱਤੀ ਸੀ ਨਾ ਕਾਲੇ ਰੰਗ ਦੀ, ਕਿਵੇਂ ਖੁੰਡ ਗਈ ਦੇਖੋ ਸਾਰੀ, ਕਿਵੇਂ ਐਵੇਂ ਉਹ ਉਧੜੀ ਗਈ ਮਾਸ ਵਾਂਗ।
ਪਰ ਜਮਾ ਵੀ ਖਰਾਬ ਨਹੀਂ ਹੋਇਆ। ਹਾਂ, ਉਹ ਤਾਂ ਉਹ ਤਾਂ ਇੱਕ, ਇੱਕ ਸਾਲ ਵੀ ਇੱਕ ਇੱਕ ਸਾਲ ਵੀ ਨਹੀਂ ਨਿਕਲੀ ਹੈਗੀ।
ਹਾਂ।
ਮਾਸੀ ਨੇ ਸਾਂਭ ਕੇ ਰੱਖੀ ਪਈ ਸੀ ਮੈਨੂੰ ਲੱਗਦਾ। ਪਰ ਬਾਹਰ ਕਿਹੜਾ ਪੇਟੀ ਨਹੀਂ, ਆਪਣੇ ਤਾਂ ਪੇਟੀਆਂ ਨਹੀਂ ਪਈ। ਚਲੋ ਟਾਈਮ ਔਖਾ ਸੌਖਾ ਨਿਕਲ।
ਮਾਮਾ ਬਲੌਗ ਚ ਲੈਤੀ
ਤੇ ਇੰਨਾ ਜ਼ਿਆਦਾ ਹਾਂ, ਕਈ ਕਹੂਗੇ ਬਲੌਗ ਨਹੀਂ ਬਣਿਆ, ਬਲੌਗ ਤਾਂ ਨਹੀਂ ਬਣਿਆ। ਇੱਕ ਮੇਰੀ ਮੰਮੀ ਦੀ ਗੱਲਾਂ ਕਰਨ ਲੱਗ ਗਈ, ਫਿਰ ਮੈਂ ਬਿਮਾਰ ਹੋ ਗਈ। ਇਸ ਕਰਕੇ ਬਣਾਇਆ ਨਹੀਂ।
ਬਸ ਹੁਣ ਨਾ ਸੋਚੋ, ਆ ਦੇਖੋ ਹੁਣ ਤਾਂ ਮਾਸੀ ਨੇ ਤੁਹਾਡੇ ਵਾਸਤੇ ਆ ਦੇਖੋ ਭੇਜਿਆ।
ਚੱਲ ਹੋਰ ਐਵੇਂ ਨਾ ਚਿੱਤਰ ਪਿਆ ਕਰ।
ਹਮ। ਹਮ, ਕਿਉਂ ਕਰਨਾ ਕਹਿ ਭਾਬੀ ਨੂੰ ਤੱਕ ਪਤਾ ਮਨ ਭਰਿਆ ਹੁਣ ਤਾਂ ਹੁਣ ਤਾਂ
ਹੋਰ ਆਏ ਨਾ ਕਰ ਗੱਲ, ਰੋਂਦੇ ਨੇ। ਮੈਂ ਵੀ ਤਾਂ ਤੇਰੀ ਮਾਂ ਹੀ ਆ। ਚਲ ਤਾਂ ਹੁਣ ਯਾਦ ਤਾਂ ਆਉਂਦੀ ਆ।
ਲੈ ਚੁੱਪ ਕਰਾਉਣ ਪੈ ਜਾਣੀ।
ਹੋਰ
ਮੈਂ ਕਿ ਮੇਰੇ ਵੀ ਅੱਖਾਂ 'ਚ ਪਾਣੀ ਕੱਢਤਾ ਵੀ।
ਰੋ
ਮੈਂ ਤਾਂ
ਮੈਂ ਦੇਖੀ ਤੀ ਮਾਸੀ, ਮਾਂ ਮਾਸੀ ਆਈ ਹੋਈ ਆ, ਮਾੜੀ ਜੀ ਅੰਦਰ ਨੂੰ ਵੜਦੀ ਦੇਖੀ।
ਹਾਂ, ਫਿਰ ਮੈਂ ਬਲੌਗ ਨਹੀਂ ਬਣਾਇਆ।
ਤਾਂ ਹੀ ਤਾਂ ਹੀ ਤਾਂ ਬਿਮਾਰ ਹੋ ਗਏ ਹੁਣ। ਹੁਣ ਤਾਂ
ਫਿਰ ਮੈਂ ਉੱਥੇ ਬਲੌਗ ਨਹੀਂ ਬਣਾਇਆ, ਮੇਰਾ ਦਿਲ ਜਿਹਾ ਨਹੀਂ ਕੀਤਾ।
ਚਲੋ ਕੋਈ ਨੀ, ਟੈਨਸ਼ਨ ਨਾ ਲਓ ਚੱਲ।
ਜ਼ਰੂਰੀ ਟੈਨਸ਼ਨ ਲੈਣਾ, ਜਿੰਨਾ ਕੁ ਰੱਬ ਨੂੰ ਮਨਜ਼ੂਰ ਹੋਇਆ ਸਾਸ ਤੇ ਵਿਚਾਰੀ ਦੇ ਇਹ ਕਰ ਲਈ। ਕਿਸੇ ਦਾ ਨੀ ਜੱਗ ਤੋਂ ਜਾਣ ਨੂੰ ਜੀ ਕਰਦਾ, ਜਦ ਆ ਲੱਗਦੀ ਆ ਫਿਰ।
ਚੁੱਪ ਕਰਾਉਣ ਪੈ ਦੇਖੀ ਆਪ ਵੀ ਨਾਲ ਹੀ ਲੱਗ ਗਈ ਉਹੀ।
ਮੈਂ ਤਾਂ ਰਾਮਣ ਕੇ ਬੁਲਾਓ ਉਹ ਦੇਖਦੀ ਹੁੰਦੀ ਨਾਟਕ ਦੇ, ਮੈਂ ਤਾਂ ਉੱਥੇ ਰੋਣ ਲੱਗ ਜਾਂਦੀ, ਮੈਂ ਤਾਂ ਦੇਖਿਆ ਨੀ ਜਾਂਦਾ ਆਪ।
ਉਹ ਪਹਿਲੀ ਬਿਮਾਰ ਹੋ ਕੇ ਆ ਗਈ ਭਾਬੀ।
ਨਹੀਂ, ਹੁਣ ਤਾਂ ਮੈਂ ਠੀਕ ਆ, ਦਵਾਈ ਖਾ
ਓਏ।
ਲਿਆਤੀ ਦਵਾਈ?
ਫਾਰਮ ਹੀ ਲੈ ਕੇ ਆਇਆ ਸੀ।
ਉਹ ਰਾਤ ਹਨੇਰੇ ਹੋਏ ਆਏ ਫਿਰ।
ਥੱਕ ਵੀ ਬੜਾ ਗਏ ਨਾ ਇੱਕ ਰਾਤੀ ਮੰਮੀ ਨੇ।
ਹੋਰ ਇਹ ਸੋਹਣਾ ਸੂਟ ਆ, ਬਹੁਤ ਸੋਹਣਾ ਸੂਟ, ਵਧੀਆ।
ਇਹ ਸੂਟ ਤਾਂ ਬਹੁਤ ਸੋਹਣਾ, ਕੂਲਾ ਕੂਲਾ ਜਿਹਾ ਉੱਦਾਂ ਦਾ ਹੀ ਹੈ ਸੇਮ ਹਨਾ।
ਨਾਲੇ ਆਇਆ ਤੇਰੇ ਕੋਲੇ ਹੈ ਨਹੀਂ ਐਵੇਂ ਦਾ
ਹਾਂ।
ਹਾਂ, ਇਹ ਤਾਂ ਮੈਨੂੰ ਕਹਿੰਦੇ ਸੀ ਹਰਾ ਰੰਗ ਲੈ ਲਈ ਤੂੰ, ਹਰਾ ਰੰਗ ਹੀ ਆ ਗਿਆ।
ਹਨਾ, ਇਹੋ ਜਿਹਾ ਹੈ ਨਹੀਂ। ਨਹੀਂ ਸੋਹਣਾ, ਪਿਓਰ ਦੀ ਹੈ ਚੁੰਨੀ।
ਹਾਂ।
ਅੰਦਰ ਹੀ ਚੁੰਨੀ, ਇੱਧਰ ਹੀ ਚੁੰਨੀ ਕਹਿ ਰਹੀ ਸੀ ਤੂੰ। ਇਹ ਪਤਾ ਨਹੀਂ ਕਿਹੜੀ ਚੁੰਨੀ ਕਹਿ ਰਹੀ ਸੀ ਸਾਨੂੰ।
ਪਿਓਰ,
ਇਹ ਇਹ ਤਾਂ ਇਹ ਤਾਂ ਪਿਓਰ ਦੀ ਹੈਗੀ ਇਹ ਵਾਲੀ ਤਾਂ।
ਇਹ ਤਾਂ ਪਿਓਰ ਦੀ, ਇਹਨੂੰ ਟਿੱਡੀ ਛੇਤੀ ਲੱਗ ਜਾਂਦੀ।
ਇਹਨੂੰ ਟਿੱਡੀ ਛੇਤੀ ਲੱਗ ਜਾਂਦੀ ਆ, ਆਪਣੇ ਟਿੱਡੀਆਂ ਫਿਰਦੀਆਂ ਨੇਗੀਆਂ, ਸਾਂਭ ਕੇ ਰੱਖਿਓ।
ਉਹ ਪਤਾ ਨਹੀਂ ਮੇਰਾ ਭਾਈ ਕਿਸੇ ਨੇ ਊਂ ਪਾੜਤੀ, ਪਤਾ ਨਹੀਂ ਟਿੱਡੀਆਂ ਨੇ ਖਾ ਲਈ ਉੱਥੇ ਰਾਤ
ਕੀ?
ਚੁੰਨੀ।
ਚੁੰਨੀ ਉਸ
ਕਿਹੜੀ?
ਗੁਲਾਬੀ ਜੀ।
ਗੁਲਾਬੀ ਜੀ।
ਨਹਾਉਣਾ ਗਾ ਕਦੋਂ ਦਾ ਮੈਂ ਪਤਾ ਇਹੀ ਗੱਲੋਂ ਨਾ ਭਾਬੀ ਉਹ ਕਰਿਆ ਸੀਗਾ।
ਵੀ ਕੰਮ ਛੇਤੀ ਨਿਬੇੜੇ ਸੀ ਵੀ ਮੰਮੀ ਚੱਲ ਤੂੰ ਨਹਾ ਲਾ ਹੈ।
ਸਿਆਣ ਪਵਾਉਣ ਵਾਲੀ ਆ ਨਾ ਸਿਆਣ।
ਹੂੰ, ਇਹਨਾਂ ਨੂੰ ਕਹਿਣਾ ਬੰਨਿਆ ਕਰੋ। ਚਲੋ ਕਿਤੇ ਜਾਣਾ ਹੁੰਦਾ, ਕਿੰਨਾ ਡੇਢ ਦੋ ਘੰਟੇ ਦੇਖੀ ਗਏ ਪੱਗ ਵਾਲਾ ਕਦੋਂ।
ਹੋਰ ਕਿੰਨਾ ਟਾਈਮ ਲੱਗ ਗਿਆ। ਕੱਲ ਨੂੰ ਮੈਂ ਆਹੀ ਰੁਮਾਲ ਲੈ ਕੇ ਜਾਊਂਗਾ ਕਾਲਜ 'ਚ।
ਵਧੀਆ ਵਧੀਆ ਕਰ
ਹੂੰ।
ਵਧੀਆ।
ਇਹ ਡੈਡੀ ਦਾ ਜੀ ਬੰਨ ਲੈਂਦਾ।
ਉਹ ਤਾਂ ਬੰਨ ਉਹ ਤਾਂ ਪਹਿਲਾਂ ਤੋਂ ਬੰਨ ਲੈ।
ਡੋੜੀ ਤਾਂ ਬੰਨ ਲੈਂਦਾ, ਪਰ ਐਵੇਂ ਜੇ ਜੇ ਇੱਕ ਝਟਕੇ 'ਚ ਬੰਨੀ ਗਈ ਤਾਂ ਬੰਨੀ ਗਈ, ਨਹੀਂ ਨਹੀਂ।
ਡੈਡੀ ਮਿੰਟੋ ਮਿੰਟੀ ਬੰਨ ਲੈਂਦੇ। ਹਾਂ, ਇਹ ਵੀ ਜੇ ਦਿਨ ਦੇ ਵਿੱਚ ਇੱਕ ਦੋ ਵਾਰੀ
ਇੱਕ
ਹਾਂ,
ਬੰਨਣਾ ਨਾ, ਬੰਨੀ ਜਾਣੀ।
ਇੱਕ ਦੋ ਵਾਰੀ ਉਹ ਕਰ ਲਿਆ ਤੇ ਹੁਣ ਨਿੱਕੇ ਨਿੱਕੇ ਜਵਾਕ ਬੰਨੀ ਜਾਂਦੇ ਨੇ।
ਫਿਰ ਤਾਂ ਮੈਂ ਆਹੀ
ਹੋਰ
ਮੈਂ ਇਹਨੂੰ ਐਂ ਕਿਹਾ, ਮੈਂ ਕਿਹਾ
ਸਮਾ ਲੈਣਾ।
ਆਲ ਹਾਂ, ਆਹੀ ਸਮਾ ਲਿਓ।
ਕੇਰਾਂ ਆਈ ਦੇ ਦੇ।
ਤੇਰਾ ਗੁਲਾਬੀ ਸੂਟ ਵੀ ਇੱਧਰ ਹੀ ਹੈ ਥੋੜਾ ਥੋੜਾ ਨਾ, ਜਿੱਦਾਂ ਤੈਨੂੰ ਲਿਆ ਕੇ ਦਿੱਤਾ।
ਗੁਲਾਬੀ ਸੂਟ ਕਿਹੜਾ?
ਮੈਂ ਤਾਂ ਕਹਿੰਦੀ ਆਹ ਸੋਹਣਾ ਲੱਗਦਾ ਵੀ ਜਿਹੜਾ ਧੋਤਾ।
ਹਾਂ ਹਾਂ, ਜਿਹੜਾ ਮੈਂ ਉਹ ਦਿਨ ਪਾ ਕੇ ਗਈ ਸੀ, ਹਾਂ, ਹਰਾ ਜਿਹਾ।
ਜਿਹੜਾ ਉਹ ਚੱਲ ਕੱਲ ਨੂੰ ਜਦੋਂ ਤੂੰ ਟਾਈਮ ਨਾਲ ਹੀ ਫਿਰ ਜਾਵਾਂਗੇ ਅਸੀਂ।
ਆ ਜਾਣਾਗਾ।
ਤੇ ਟਾਈਮ ਨਾ ਲਾਈ ਉੱਥੇ।
ਮੰਮੀ ਹੁਣ ਸਾਡੇ ਹੱਥ ਥੋੜੂ ਆ ਉਹ ਤਾਂ। ਕਰਦੀ ਬਲੌਗ ਨੂੰ ਇੱਥੇ ਐਂਡ।
ਚਲੋ ਇੱਥੇ ਹੀ ਕਰਦੇ ਹਾਂ ਇਸ ਵਲੌਗ ਨੂੰ ਐਂਡ। ਜੇਕਰ ਵਧੀਆ ਲੱਗੇ ਸਾਰਿਆਂ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਾਰਿਆਂ ਨੂੰ ਟੇਕ ਕੇਅਰ, ਬਾਏ। ਹੁਣ ਅਸੀਂ ਮਾਮਿਆਂ ਦੇ ਜਾਣਾ ਇੱਧਰ ਰੱਖੜੀ ਬੰਨ੍ਹਣ ਮੰਮੀ ਨੂੰ ਲੈ ਕੇ, ਫਿਰ ਅਸੀਂ ਤੀਆਂ ਦਾ ਫੰਕਸ਼ਨ ਆ ਗਿਆ। ਇਸ ਵਾਰੀ ਤਾਂ ਮੰਮੀ ਉਹਨਾਂ ਦੇ ਵੀ ਪਰਾਂਦੇ ਪਰਾਂਦੇ ਲੈ ਮੰਮੀ ਤੇ ਆਂਟੀ ਦੇ।
ਹਾਂ, ਮੰਮੀ ਦੇ ਆਂਟੀ ਦੇ ਪਰਾਂਦੇ ਪਵਾ ਕੇ ਦੇ।
ਚਲੋ ਸਾਡੀਆਂ ਗੱਲਾਂ ਨਹੀਂ ਖਤਮ ਹੋਈਆਂ। ਸਾਰਿਆਂ ਨੂੰ ਟੇਕ ਕੇਅਰ, ਬਾਏ।